ਨਹੀਂ ਹੁਣ ਹੁਣ ਪਾਣੀ ਕਿੰਨੇ ਤੇ ਆ?
ਕੀ ਪਤਾ ਕਿੰਨੇ ਤੇ ਆ ਕੀ ਆ ਲੱਗੇ
ਹੁਣ ਉਹ ਦੱਸਿਆ ਦੇਖਾ ਭਾਈ ਨੇ ਉਹਨਾਂ ਨੇ 180 ਬੋਰ ਕਰਾਇਆ ਤੇ ਆਪੇ ਇੱਕ ਵੀ ਲਿਆਂਦਾ।
ਆਹੋ ਤੇ ਪਹਿਲਾਂ ਪਹਿਲਾਂ ਸਾਰਾ ਹੋ ਜਾਣਾ ਮੰਮੀ ਤੀਹ ਤੇ ਚਾਲੀ ਫੁੱਟ ਤੇ। ਪਾਣੀ ਪਹਿਲਾਂ ਕਿੰਨੇ ਕਿੰਨੇ ਫੁੱਟ ਤੇ ਹੁੰਦਾ?
ਨਲਕੇ ਦਾ 60 ਫੁੱਟ ਤੇ।
ਨਲਕੇ ਦਾ ਸੱਠ ਫੁੱਟ ਤੇ ਆਹੋ।
ਆ ਮੋਟਰ ਸੀ ਹੁੰਦੀ
ਦੇਖੋ
ਆ ਨਲਕਾ ਗੇੜ ਗੇੜ ਕੇ ਪਾਣੀ ਕੱਢਣਾ।
ਸਾਡੇ ਵੇਲੇ ਤੇ ਨਲਕੇ ਖਤਮ ਹੋ ਗਏ।
ਹੈਂ?
ਤੁਹਾਡੇ ਵਾਰੀ ਵਾਕਿਆ ਨਲਕੇ ਆਉਂਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ welcome ਜੀ ਤੁਹਾਡਾ ਸਾਡੇ ਚੈਨਲ ਤੇ।
ਨਲਕੇ ਤੁਸੀਂ ਤੁਸੀਂ ਕਦੀ ਤੁਸੀਂ ਤੂੰ ਨਲਕਾ ਕੀਤਾ ਤੂੰ ਕਦੀ ਨਲਕਾ ਚਲਾਇਆ?
ਸੋ ਗੱਲਾਂ ਬਾਤਾਂ ਹੁੰਦੀਆਂ ਗੱਲਾਂ ਬਾਤਾਂ ਚੱਲਦੇ ਚੱਲਦੇ ਪੁਰਾਣੇ ਟਾਈਮ ਦੀਆਂ ਗੱਲਾਂ ਹੁੰਦੀਆਂ
हमारे घर में नलका होता था ਮੰਮਾ।
ਹਾਂ ਤੂੰ ਨਲ ਤੂੰ ਜਦੋਂ ਤੂੰ ਹੋਈ ਸੀ ਤੂੰ ਚਲਾਉਂਦੀ ਹੁੰਦੀ ਸੀ ਨਲਕਾ?
ਨਲਕਿਆਂ ਤੋਂ ਪਾਣੀ ਕੱਢਣ ਵਾਲਾ।
ਪਹਿਲਾਂ ਪਹਿਲਾਂ ਪਾਣੀ ਆਉਂਦਾ ਤੇ ਪਰ ਨਲਕੇ ਚ ਪਾਣੀ ਨਹੀਂ ਆਉਂਦਾ ਨਲਕੇ
ਹੈਗਾ ਹੀ ਆਪਣੇ ਆਪਣੇ ਨਾਲੋਂ।
ਹਾਂ ਉਹ ਫਰੀ ਆਹੋ ਨਲਕੇ ਨੂੰ ਜੰਗਾਲ ਲੱਗ ਗਿਆ ਸੀ।
ਨਲਕੇ ਨੂੰ ਜੰਗਾਲ ਲੱਗ ਗਿਆ ਬਾਅਦ ਚੋਂ।
ਤੇ 2000 ਚ ਨਲਕੇ ਪਾਣੀ ਕੱਢਦੇ ਹੁੰਦੇ ਸੀ।
ਸਭ ਤੋਂ ਪਹਿਲਾਂ ਜਦੋਂ ਨਲਕੇ ਲੱਗੇ ਆ ਨਾ ਉਦੋਂ ਉੱਤੇ ਨਲਕਿਆਂ ਦੇ ਉੱਤੇ ਮੋਟਰ ਮੋਟਰ ਲੱਗਦੀ ਹੁੰਦੀ ਸੀ ਨਲਕਿਆਂ ਦੇ ਉੱਤੇ।
ਹਾਂ।
ਹਾਂ ਉੱਤੇ।
ਉਹ ਉੱਤੇ ਇੱਕ ਉੱਤੇ ਇੱਕ ਗਰਾਰੀ ਲੱਗਦੀ ਹੁੰਦੀ ਸੀ ਉਹਦੇ ਵਿੱਚ ਸਿੱਧਾ ਲੀਵਰ ਨਾਲ ਪਾਣੀ ਖਿੱਚਣਾ ਉਹਨੇ ਪਾਣੀ ਖਿੱਚਣਾ ਏਦਾਂ ਆਪਣੇ ਆਪ ਪਾਣੀ ਉਹ ਚੱਲੀ ਜਾਣਾ।
ਹਾਂ। ਉਹ ਤਾਂ ਬੜੇ ਪੁਰਾਣੀ ਚੀਜ਼ ਆ।
ਤੇ ਪਹਿਲਾਂ ਤੁਹਾਨੂੰ ਪਤਾ ਜਿਹੜਾ ਹੈਂਡਲ ਲੱਗਾ ਹੁੰਦਾ ਸੀ ਨਲਕੇ ਦਾ ਜਿਹਦੇ ਪਾਣੀ ਗੇੜੀਦਾ ਸੀ। ਪਹਿਲਾਂ ਜਦੋਂ ਉਹਨੇ ਪਾਣੀ ਥੱਲੇ ਚੱਲ ਜਾਣਾ ਉਹਨੇ ਹੈਂਡਲ ਨੇ ਫ੍ਰੀ ਚੱਲੀ ਜਾਣਾ।
ਹੂੰ।
ਬਿਲਕੁਲ ਫ੍ਰੀ ਐ ਐ ਸੁੱਟੋ ਤੇ ਐ ਹੀ ਨਲਕਾ ਵੱਜਣਾ।
ਮੈਨੂੰ ਵੀ ਪਤਾ ਮੈਂ ਵੀ ਚਲਾਇਆ ਹੈ।
ਤੇ ਜਦੋਂ ਉਹਦੇ ਚ ਪਾਣੀ ਆਉਣਾ ਸਟਾਰਟ ਹੋਣਾ ਉਹ ਭਾਰਾ ਹੋ ਜਾਣਾ। ਉਹ ਭਾਰਾ ਹੋ ਜਾਣਾ ਉਹਦੇ ਨਾਲ ਬਾਹਾਂ ਫੁੱਲਣ ਲੱਗ ਜਾਣੀਆਂ।
ਉਹਦੇ 'ਚ ਉਹ 'ਚ ਇੱਕ ਤਰੀਕਾ ਹੁੰਦਾ ਸੀ ਉਹ 'ਚ ਇੱਕ ਤਰੀਕਾ ਹੁੰਦਾ ਸੀ ਕਿ ਪਾਣੀ ਪਾ ਦਿੰਦੇ ਹੁੰਦੇ ਸੀ।
ਉਦੋਂ ਗਿਣਨਾ ਹੀ ਨਾ।
ਉਹਦੇ ਨਾਲ ਪਾਣੀ ਦਾ ਲੈਵਲ ਆ ਜਾਂਦਾ ਹੁੰਦਾ ਸੀ ਤੇ ਫਿਰ ਉਸ ਤੋਂ ਬਾਅਦ ਪਾਣੀ ਆਪਣੇ ਆਪ ਉੱਪਰ ਨੂੰ ਆ ਜਾਣਾ ਸ਼ੁਰੂ ਹੋ ਜਾਣਾ।
ਉਹ ਪਾਣੀ ਕਿਤੋਂ ਲੈ ਕੇ ਪਾਣੀ ਪਾਈਦਾ ਸੀ ਤੇ ਕਈ ਵਾਰੀ ਸਵੇਰੇ ਸਵੇਰੇ ਪਾਣੀ ਵੀ ਨਾ ਪਾਉਣਾ ਡੈਡੀ ਨੇ ਤੇ ਡੈਡੀ ਨੇ ਕਹਿਣਾ ਨਲਕਾ ਗੇੜੋ।
ਸੈਂਟਰ ਉਹ
ਉਹ ਜਦੋਂ ਮੈਂ ਗੇੜਨਾ ਤੇ ਉਹ ਨਲਕਾ ਟਰੱਕ ਥੱਲੇ ਵੱਜਣਾ ਮੈਂ ਨਾ ਲੈ ਤੇ ਮਜ਼ਾ ਹੀ ਬੜਾ ਆਉਣ ਡਿਆ ਇਹ ਤੇ ਜ਼ੋਰ ਹੀ ਨਹੀਂ ਲੱਗਦਾ ਹਨਾ। ਤੇ ਜਦੋਂ ਉਹਨੇ ਗੇੜਨ ਨਾਲ ਭਾਰਾ ਹੋਣਾ ਲੈ ਹੁਣ ਹੁਣ ਲਾ ਜ਼ੋਰ ਹੁਣ ਲਾ ਜ਼ੋਰ ਉਹ ਬਾਂਹ ਫੁੱਲ ਜਾਣੀ ਪਾਣੀ ਨਹੀਂ ਆਉਣਾ।
Thank you.
ਆਪਣੇ ਵੱਲੋਂ ਨੰਬਰ ਲੈਣੇ ਕਿ ਮੈਂ ਸ਼ਾਇਦ ਪਾਣੀ ਕੱਢ ਦੂੰਗੀ ਵੀ ਮੇਰੇ ਮੇਰੇ ਗੇੜਨ ਨਾਲ ਪਾਣੀ ਨਿਕਲ ਜੂਗਾ।
ਹਾਂ।
ਬੜਾ ਮਾਣ ਮਹਿਸੂਸ ਹੋਣਾ ਵੀ ਮੈਂ ਪਾਣੀ ਗੇੜ ਕੇ ਕੱਢਿਆ।
ਹਾਂ।
ਪਰ ਉਹ ਬਾਂਹ ਫੁੱਲ ਜਾਂਦੀਆਂ ਹੁੰਦੀਆਂ ਸੀ।
ਨਹੀਂ ਵੇਖ ਲਓ ਪੁਰਾਣੇ ਟਾਈਮ ਵੀ ਅਸੀਂ ਵੀ ਮਤਲਬ ਚਲੋ
Never, never, and never again.
ਪਰ ਸਵਾਦ ਬੜਾ ਹੁੰਦਾ ਸੀ ਉਹ ਪਾਣੀ।
ਹੁੰਦੀਆਂ ਸੀ ਹੈਲਪਰ ਹੁੰਦੀ ਸੀ ਵੀ ਉਹਨਾਂ ਨੇ ਸਾਰੇ ਖੇਸ ਖੂਸ ਚਾਦਰਾਂ ਨਲਕਿਆਂ ਦੇ ਧੋਣੇ
That this beautiful land again oppression of
ਧੋਣੇ ਹਾਂ।
ਕੁੱਟ-ਕੁੱਟ ਕੇ ਉਹਨਾਂ ਨੇ।
one by another.
ਬਿਲਕੁਲ।
ਤੇ ਹੁਣ ਹੁਣ ਨਲਕਾ ਘੇੜਨਾ ਪੈ ਜਾਏ ਤੇ ਉਹੀ ਗੱਲ ਵੀ ਕਈ ਵਾਰ ਉੱਥੇ ਜਾਈਏ ਪਿੰਡ ਤੇ
ਹੁਣ ਤਾਂ ਕਹਿੰਦੇ ਵਾਸ਼ਿੰਗ ਮਸ਼ੀਨ ਵਾਸ਼ਿੰਗ ਮਸ਼ੀਨ ਨਹੀਂ ਇਹੋ ਜਿਹੀ ਚਾਹੀਦੀ ਜਿਸ 'ਚ ਕੰਬਲ ਵੀ ਧੁੱਪ ਜਾਣ।
ਆਹੋ। ਸੁਕਾ ਕੇ ਬਾਹਰ ਮਾਰਿਆ।
ਤੇ ਵਾਕਈ ਹੁਣ ਕੰਬਲ ਹੈਗੀ ਆ ਕਿ ਕੰਬਲਾਂ ਵਾਲੀਆਂ ਵੀ ਵੱਡੀਆਂ ਹੈਗੀਆਂ।
ਹਾਂ। ਹਾਂ।
ਅਸੀਂ ਆਪਣੇ ਵੱਲੋਂ ਵਾਸ਼ਿੰਗ ਮਸ਼ੀਨ ਜਿਹੜੀ ਹੁਣ ਲਿਆਂਦੀ ਨਾ ਵੱਡੀ ਤੇ ਉਹ ਸੋਚਿਆ ਵੀ ਕੰਬਲ ਤੇ ਉਹ ਜਿੱਥੋਂ ਜਿਹੜੀ ਸ਼ੋਪ ਤੋਂ ਲਿਆਂਦੀ ਕਹਿੰਦਾ ਕਿ ਭੈਣ ਜੀ ਕੰਬਲ ਧੁੱਪ ਜਾਊਗਾ ਪਰ ਅੱਧਾ ਅੱਧਾ ਕਰਕੇ।
Oppression of the one
ਸੋ ਇਹ ਹੈ ਕਿ ਵੇਖ ਲਓ ਪਹਿਲੇ
ਹਾਂ।
ਅਸੀਂ ਨਾ ਸਾਨੂੰ ਅਸੀਂ ਨਾ ਸਾਰੇ ਚਾਰੇ ਭੈਣ ਭਰਾ ਨਾ
ਜ਼ਮਾਨੇ ਹੋਰ ਹੀ ਹੁਣ ਹੋਰ ਆ।
ਤੇ ਤੁਸੀਂ ਏਦਾਂ ਕਰਨਾ ਕੈਂਚੀ ਨਾਲ ਵੱਢ ਕੇ ਪਹਿਲਾਂ ਦੋ ਕਰਨੇ ਕਿ ਧੁੱਪ ਜਾਂਦਾ ਮੁੜ ਕੇ ਫੇਰ ਸੀ ਕਰੇਗਾ।
ਇਕੱਠੇ
ਉਹ ਵੀ ਇੱਕ ਹੈਗਾ।
ਅਸੀਂ ਨਾ ਭਾਬੀ ਜੀ ਛੋਟੇ ਹੁੰਦੇ ਡੈਡੀ ਸਾਨੂੰ ਨਾ ਅੰਬ ਚੂਪਣ ਲੈ ਕੇ ਜਾਂਦੇ ਹੁੰਦੇ ਸੀ ਉੱਥੇ ਧਾਰੀਵਾਲ ਪਿਕਨਿਕ ਮਨਾਉਣ ਵਾਸਤੇ ਹਨਾ।
Oppression of the oppressed. Oppression of the oppressed ਇਸ ਤਰ੍ਹਾਂ ਕਰਕੇ
ਹਾਂਜੀ।
ਤੇ ਗੁਰਪ੍ਰਤਾਪ ਭਾਜੀ ਅਸੀਂ ਸਾਰੇ ਜਿਹੜੇ ਭਾਜੀ ਨੇ ਤੇ ਸਾਨੂੰ ਚਲੋ ਜਦੋਂ ਕੁੱਟਣਾ ਮਾਰਨਾ ਤੇ ਡੈਡੀ ਨੇ ਇਹਨਾਂ ਨੂੰ ਬੱਸ ਤੇ ਚੜਾ ਦੇਣਾ ਵੀ ਤੂੰ ਚੱਲ ਬੱਸ ਤੇ।
ਹੁੰਦਾ। ਦੋਵੇਂ ਵਰਡ ਜਿਹੜੇ ਆ ਇਕੱਠੇ ਆਉਂਦੇ ਆ ਇੱਕੋ ਸੈਂਟੈਂਸ ਚ ਆਉਂਦੇ ਆ।
ਤੇ ਅਸੀਂ ਤਿੰਨੇ ਜਣਿਆਂ ਨੇ ਡੈਡੀ ਦੇ ਸਕੂਟਰ ਮਗਰ ਬਹਿ ਕੇ ਉੱਥੇ ਅੰਬ ਚੂ ਅੰਬ ਚੂਪਣ ਜਾਣਾ ਧਾਰੀਵਾਲ ਵਾਲੀ ਨਹਿਰ ਤੇ। ਉੱਥੇ ਅੰਬ ਚੂਪਣ ਅਸੀਂ ਜੀ ਪਿਕਨਿਕ ਮਨਾਉਣ ਚੱਲੇ ਆ। ਤੇ ਉੱਥੇ ਜਦੋਂ ਉੱਥੇ ਨਲਕਾ ਹੁੰਦਾ ਸੀ ਇੱਕ, ਅਸੀਂ ਮਤਲਬ ਸਾਨੂੰ ਹੋਣਾ ਵੀ ਡੈਡੀ ਸਾਨੂੰ ਕੁਛ ਵਧੀਆ ਜਿਹੀ ਚੀਜ਼ ਪਿਲਾਉਣ ਪਾਉਣ ਡੈਡੀ ਕਹਿਣਾ ਆਹ ਜਿਹੜਾ ਨਾ ਆਹ ਗੇੜੋ ਮਿੱਠਾ ਪਾਣੀ ਵੇਖੋ ਤੁਹਾਡੀ ਕੋਲਡ ਡਰਿੰਕ ਨਿਕਲਦੀ ਇਹਨੂੰ ਗੇੜੋ ਵੇਖੋ ਮਿੱਠਾ ਪਾਣੀ ਆਉਂਦਾ।
ਬੜਾ ਪਾਣੀ
ਉੱਥੇ ਨਲਕੇ ਤੋਂ ਉੱਥੋਂ ਪਾਣੀ ਪੀਣਾ ਅੰਬ ਚੂਪ ਕੇ ਉੱਥੇ ਡੈਡੀ ਨੇ ਬੋਤਲ ਭਰ ਲੈਣੀ ਪਾਣੀ ਦੀ ਸਕੂਟਰੀ ਸਕੂਟਰ 'ਚ ਰੱਖ ਲੈਣੀ।
ਤੇ ਬਿਲਕੁਲ ਇਹ ਸੱਚੀ ਗੱਲ ਹੈ ਕਿ ਨਹਿਰਾਂ ਦੇ ਲਾਗੇ ਜਿਹੜੇ ਨਲਕੇ ਆ ਨਾ ਉਹਨਾਂ ਦਾ ਪਾਣੀ ਵੀ ਬਹੁਤ ਠੰਡਾ ਹੁੰਦਾ।
ਬਹੁਤ ਟੇਸਟੀ ਪਾਣੀ ਹੁੰਦਾ ਸੀ ਬਹੁਤ ਸਵਾਦ
ਹੁਣ ਵੀ ਹੁਣ
ਮਤਲਬ ਕਿ
ਮਿੱਠਾ ਠੰਡਾ।
ਇਹ ਚੀਜ਼ ਇਹ ਚੀਜ਼ ਹੁਣ ਵੀ ਹੈਗੀ ਆ ਹੁਣ ਵੀ ਹੈਗੀ ਆ।
ਤੁਹਾਡੋ ਫਰਿੱਜ ਨਾਲੋਂ ਠੰਡਾ ਪਾਣੀ। ਹੁਣ ਵੀ ਹਾਂ ਹੁਣ ਵੀ ਹੈਗੀ ਆ ਹੁਣ ਵੀ ਹੈਗੀ।
ਨਹਿਰਾਂ ਦੇ ਕੰਢੇ ਜਿਹੜੇ ਨਲਕੇ ਨੇ ਉਹਨਾਂ ਦਾ ਪਾਣੀ ਹਾਲੇ ਵੀ ਬਹੁਤ ਸ਼ੁੱਧ ਤੇ ਬੜਾ ਹੀ ਮਿੱਠਾ ਹੈ।
ਜਿਹੜੇ ਹਾਂ। ਹਾਂਜੀ। ਹਾਂ ਬਿਲਕੁਲ ਬਿਲਕੁਲ।
ਆ ਜਿਹੜੀਆਂ ਨਹਿਰਾਂ ਪਾਣੀ ਆਉਂਦਾ
ਹਾਂਜੀ।
ਉਹਦਾ ਕਾਰਨ ਇਹ ਹੈ ਕਿ ਲੋਕਾਂ ਦੇ ਘਰ 'ਚ ਬੋਰ ਲੱਗ ਗਏ ਲੋਕੀ ਨਹਿਰਾਂ 'ਤੇ ਨਹੀਂ ਜਾਂਦੇ ਨਲਕਿਆਂ ਦਾ ਪਾਣੀ ਨਹੀਂ ਗੇੜਦੇ ਇਸ ਕਰਕੇ ਉਹ ਪਾਣੀ ਹਾਲੇ ਵੀ ਸਾਫ਼ ਸੁਥਰਾ ਜਿਹਾ ਓਨਾ ਕੁ ਪਾਣੀ ਸਾਫ਼ ਸੁਥਰਾ ਜਿਹਾ ਹੈ।
ਜੁੱਤੀਆਂ ਪਈਆਂ।
ਅਤੇ ਇਹ ਚੀਜ਼ਾਂ ਜਿਹੜੀਆਂ ਹਾਲੇ ਵੀ ਜਿਉਂਦੀਆਂ ਜਾਗਦੀਆਂ ਨੇ ਅਤੇ ਇਹ ਇਹਨਾਂ ਤੋਂ ਪਤਾ ਲੱਗਦਾ ਕਿ ਸਾਡਾ ਪਿਛਲਾ ਜਿਹੜਾ ਜੀਵਨ ਸੀਗਾ ਕਿੰਨਾ
ਹਮ।
ਉਦੋਂ ਸਮਾਂ ਇਹ ਹੁੰਦਾ ਸੀ ਨਾ ਨਲਕੇ ਲੱਗੇ ਵੀ ਹੁੰਦੇ ਸੀ ਕਿਤੇ ਰਾਹ 'ਚ ਲੱਗਣ ਕੋਈ ਕਿੱਲ ਨਹੀਂ ਖੜਦਾ ਹੁੰਦਾ ਕੱਢ ਕੇ ਜਾਂ ਕਿੱਦਾਂ।
ਸ਼ੁੱਧ ਸੀਗਾ।
ਹਾਂ ਹੁਣ ਤੇ ਹੱਥੀਆਂ ਕੇ ਲਾ ਕੇ ਲੈ ਜਾਂਦੇ ਹੁਣ ਤਾਂ ਲੈ ਜਾਂਦੇ।
ਚੋਰੀ ਨਹੀਂ ਹੁੰਦੀ ਹਾਂ ਸਾਡੇ
ਉਹ ਡੈਡੀ ਮੇਰੇ ਨਾ ਉੱਥੇ ਕਿੰਨੇ ਨਲਕੇ ਲਵਾਉਂਦੇ ਰਹਿੰਦੇ ਪਿੰਡ ਦੇ
ਹਾਂ।
ਇੱਥੇ ਕਿਉਂ ਬੈਠੇ ਹੋ ਮੰਮੀ?
ਹਨਾ ਕਿੰਨੇ ਉਹ ਥੋੜੇ ਕੁ ਦਿਨਾਂ ਬਾਅਦ।
But the decades of oppression and brutal oppression and brutality had another
ਇੱਥੇ ਕਿਉਂ ਬਹਿ ਗਏ ਹੋ?
ਬਾਏ ਤੇ ਉਹ ਡੈਡੀ ਲਾਉਂਦੇ ਰਹਿੰਦੇ ਨਲਕਿਆਂ ਦੀਆਂ ਹੱਥੀਆਂ ਪਵਾਉਂਦੇ ਰਹਿੰਦੇ ਫੇਰ ਲੋਕੀ ਲਾਹ ਲੂ ਕੇ ਲੈ ਜਾਂਦੇ ਆ।
and and that was that oppression of the Oliver Tambo, the Walter Sisulu, the Three the
ਰਵੀਨਾ ਚਲ ਗਈ ਉੱਪਰ ਸੈਰ ਕਰਨ। ਸ਼ਰ ਲੈ ਕੇ ਆਉਣਾ ਰਬੀਨਾ ਆ ਜਾ ਥੱਲੇ।
ਪੁੱਤ ਆ ਜਾ
ਜਿੰਨਾ
ਉਹ ਵੀ ਤਾਂ ਤੇ
ਕਹਿਣਾ ਮੰਨਦਾ।
ਜਿੰਨਾ ਆਟਾ ਪਕਾਉਣਾ ਪਹਿਲਾਂ ਓਨਾ ਹੀ ਪਰਾਤ ਦੇ ਵਿੱਚ ਕਣਕ ਪਾਉਣੀ ਤੇ ਸਵੇਰੇ ਪਹਿਲਾਂ ਆ ਚੱਕੀ ਪੀਸਣੀ।
ਨੌਲੇਜ ਆ ਗਈ ਹੈ ਜਿਹੜੀ ਮੇਨ ਮੇਨ ਪੁਆਇੰਟਸ ਆ ਨਾਮ ਕਿੰਨੇ ਯਾਦ ਕਰਨੇ ਪੈਣੇ ਆ।
ਸਾਰੀਆਂ ਘਰ ਦੀਆਂ ਮੋਹਤਬਰ ਜਨਾਨੀਆਂ ਜਿਹੜੀਆਂ ਜਿਨ੍ਹਾਂ ਨੂੰ ਉੱਠ ਕੇ ਪ੍ਰਸ਼ਾਦਾ ਪਕਾਉਣਾ ਹੁੰਦਾ ਸੀ ਚੱ ਹਾਂ ਮੈਂ ਵੀ ਪੀਸੀ ਚੱ ਨਹੀਂ ਰੋਜ਼ ਨਹੀਂ ਕਦੀ ਕਦੀ ਜਿੱਦਾਂ ਪ੍ਰਸ਼ਾਦ ਬਣਾਉਣਾ ਜਾਂ ਸਿੰਘਾਂ ਦੀ ਰੋਟੀ ਤਿਆਰ ਕਰਨੀ ਤੇ ਕਦੀ ਕਦੀ ਫਿਰ ਉਹ ਸਰਦਾਰ ਉਹਨਾਂ ਨੇ ਕਹਿਣਾ ਵੀ ਉਹ ਵੇਖੀਏ ਸਿੰਘ ਨੇ ਆਹ ਕਰ ਇੰਝ ਕਰ ਉਹ ਥੋੜ੍ਹਾ ਥੋੜ੍ਹਾ ਜਿਹਾ ਕਰਨਾ ਪੈਂਦਾ ਸੀ ਉਹਨਾਂ ਦਾ।
ਤੁਸੀਂ ਪੀਸੀ? ਰੋਜ਼ ਉੱਠ ਕੇ?
ਕਦੀ ਕਿਤੇ ਰੋਜ਼ ਹਰ ਵਾਰੀ ਨਹੀਂ ਰੋਜ਼ ਨਹੀਂ।
ਉਹ ਇੰਜ ਕਰਕੇ ਮੈਨੂੰ ਚੱਕੀ ਦਾ ਪਤਾ ਮੰਮੀ ਨੇ ਏਦਾਂ ਕਣਕ ਪਾਉਣੀ ਤੇ ਇੰਜ ਇੰਜ ਚੱਕੀ
ਹਾਂ।
ਆ ਉਹ
ਪੀਸਣੀ।
ਤੇ ਚੱਕੀ ਦਾ ਮੈਨੂੰ ਵੀ ਪਤਾ ਹੈ ਚੱਕੀ ਦਾ ਆਪਾਂ ਵੀ ਗੇੜੀ ਹੋਈ ਹੈ।
ਚੱਕੀ ਪੀਸਣੀ। ਚੱਕੀ ਸਾਡੇ ਸਾਡੇ ਘਰ ਲੱਗੀ
ਨਹੀਂ ਤੁਸੀਂ ਪੀਸਿਆ ਆਟਾ?
ਚੱਕੀ ਦਾ ਹਾਂ ਪੀਸਿਆ ਹੋਇਆ ਮੈਂ
ਮੈਂ ਨਾ
ਨਹੀਂ ਉਹ ਵੇਖੀ ਤੇ
ਮੈਂ ਪੀਸਿਆ ਹੋਇਆ।
ਮੈਂ ਮੈਂ ਉਹ
ਹੈਗੀ ਮੈਂ।
ਇਹਦਾ ਸ਼ੌਕੀਆ ਤੌਰ ਤੇ ਮਤਲਬ ਜਿੱਦਾਂ
ਜਿਹੜਾ ਹੁੰਦਾ ਨੀ
ਹਾਂ।
ਪੇਰੈਂਟਸ ਕਰਦੇ ਸੀ ਉੱਦਾਂ ਅਸੀਂ ਮਤਲਬ ਸਾਨੂੰ ਪਤਾ ਆ ਵੀ ਅਸੀਂ ਕਰਦੇ ਰਹੇ ਹਾਂ।
ਹੈਲੋ
ਚੱਕੀ ਦਾ ਚੱਕੀ ਤੇ ਆਟਾ ਪੀਸਿਆ ਹੋਇਆ।
ਚੱਕੀ ਹਾਂ ਚੱਕੀ ਤੋਂ ਮੈਨੂੰ ਚੇਤਾ ਆਇਆ ਜਿਹੜਾ ਉਖਲ 'ਚ ਮੈਂ ਡਿੱਗ ਜਾਂਦੀ ਹੁੰਦੀ ਸੀ ਜਦੋਂ ਮੈਂ ਕਹਿੰਦੀ ਡੈਡੀ ਜੀ ਡੈਡੀ ਨਾ ਮਾਰਿਓ ਡੈਡੀ ਨਾ ਮਾਰਿਓ ਡੈਡੀ ਨਾ ਮਾਰਿਓ ਨਾ ਮਾਰਿਓ ਨਾ ਮਾਰਿਓ ਕਰਦੀ ਉਖਲ 'ਚ ਡਿੱਗ ਜਾਂਦੀ ਹੁੰਦੀ ਸੀ।
ਹਾਂ ਜਦੋਂ ਕੜਾਪ ਕਰਕੇ ਕੜਾਪ ਕਰਦੀ ਉਂਗਲ ਚ।
ਉਖਲ ਬੜਾ ਵਧੀਆ ਹੁੰਦਾ ਸੀ ਉਹ ਕਿੱਡਾ ਡੂੰਘਾ ਜਿਹਾ ਹੁੰਦਾ ਸੀ ਉਹ।
ਹਾਂ ਹਾਂ ਉਹ ਮੈਂ ਵਿਹੜੇ 'ਚ ਡਿੱਗ ਜਾਂਦੀ ਹਾਂਜੀ
ਨਹੀਂ ਅੱਛਾ ਜਿਹੜੇ ਥੱਲੇ ਹੀ ਹੁੰਦਾ ਸੀ ਹਨਾ ਹਾਂ
ਅੱਜ ਵੀ ਹਾਂ
ਹਾਂਜੀ ਉਹਦੇ ਵਿੱਚ
ਪਰ ਉਹ ਵੀ ਇੱਧਰ ਸਾਡੀ ਸਾਈਡ ਤੇ ਨਹੀਂ ਹੁੰਦਾ ਪਰ ਇੱਧਰ ਜਿਹੜੇ ਪਠਾਨਕੋਟ ਵਾਲੀ ਸਾਈਡ ਤੇ ਮੈਨੂੰ ਪਤਾ ਉਖਲ ਹੁੰਦੇ ਸੀ ਤੇ ਉਹਦੇ ਜਿਹੜੇ ਡੰਡੇ ਜਿਹੜੇ ਵਿੱਚ ਉਹਨੂੰ ਕਿ ਉਹ ਬੜੇ ਬੜੇ ਵੱਡੇ ਹੁੰਦੇ ਸੀ ਹਾਂ
ਉਹਨੂੰ ਸਾਡੇ ਵੱਲ ਹੁੰਦਾ ਹਾਂ। ਬੜੇ ਵੱਡੇ ਵੱਡੇ ਡੰਡੇ ਹੁੰਦੇ ਮੋਲੇ ਮੋਲੇ।
ਹਾਂ ਉਹਦੇ ਨਾਲ ਏਦਾਂ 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 ਕੁੱਟੀ ਦਾ ਸੀ ਉਹਦੇ ਨਾਲ ਹਾਂ।
ਉਹ ਮੋਲੇ ਮੋਲੇ ਹਾਂ ਉਹ ਉਹ ਹੁਣ ਹੁਣ ਉਹ ਚੀਜ਼ਾਂ ਨਹੀਂ
ਅ,
ਉਹ
ਮਸਾਈ ਉਹਦੇ ਨਾਲ ਕੁੱਟਦੇ
ਹੈਗੀਆਂ ਨਾ।
ਚੀਜ਼ਾਂ ਉਹ
ਕਿੰਨਾ
ਹੁੰਦੇ ਸੀ।
ਚੀਜ਼ਾਂ ਤੇ ਬੜਾ ਮੈਨੂੰ ਹਾਲੇ ਵੀ ਯਾਦ ਆ ਕਿ ਕਿੱਥੇ ਕਿੱਥੇ ਉਖਲ ਹੁੰਦਾ ਸੀ ਕਿੱਥੇ ਚੱਕੀ ਹੁੰਦੀ ਸੀ।
ਜ਼ਿਆਦਾ ਆਪਾਂ ਅਸੀਂ ਕਹਿੰਦੇ ਆ ਹਾਂਜੀ, ਕਿਤੇ ਚੱਕੀ ਹੁੰਦੀ ਯਹੀ ਉਖਲ
ਚੱਕੀ ਦੇ ਬਿਲਕੁਲ ਆਪੋਜ਼ਿਟ ਸਾਈਡ ਤੇ ਨਾ ਮਤਲਬ ਕੋਲੇ
ਨਾਲ ਹੀ।
ਉਖਲ ਹੁੰਦਾ ਸੀ ਹਾਂ, ਉਖਲ ਹਾਂਜੀ ਹਾਂਜੀ।
ਦੇ ਨਾਲ ਹੀ ਉਖਲ ਬਣਾਇਆ ਹੋਣਾ। ਮਤਲਬ ਉਹ ਉਹ ਸਾਈਡ ਹੀ ਬਿਲਕੁਲ ਇਸ ਤਰ੍ਹਾਂ ਕਰਕੇ ਨਾ ਟਰਾਇੰਗਲ ਸ਼ੇਪ ਦੀ ਸਾਈਡ ਹੋਣੀ ਤੇ ਉੱਥੇ ਉਖਲ ਬਣਾਇਆ ਹੁੰਦਾ ਸੀ ਤੇ ਉਹਦੇ ਬਿਲਕੁਲ ਆਪੋਜ਼ਿਟ ਸਾਈਡ ਤੇ ਚੱਕੀ ਸੀਗੀ।
ਹਾਂ ਹਾਂਜੀ ਹਾਂਜੀ ਚੱਕੀ ਸੀ ਬਿਲਕੁਲ ਵਿਹੜੇ ਦੇ ਵਿੱਚ ਹੀ ਬਰਾਂਡੇ ਦੇ ਵਿੱਚ ਹੀ
ਹਾਂ ਤੇ ਉਹ ਚੱਕੀ ਦੇ ਚੱਕੀ ਦੀ ਚੱਕੀ ਦੇ ਵੀ ਚੱਕੀ ਦੇ ਵੀ ਏਦਾਂ ਕਰਕੇ ਏਦਾਂ ਕਰਕੇ ਏਦਾਂ ਕਰਕੇ ਸੀਗਾ
ਉਹ ਆਹੋ ਲਿਪ
ਹਾਂ ਬਿਲਕੁਲ
ਵੀ ਤਾਂ ਕਿ
ਲਿਪ ਕੇ।
ਉਹਨੂੰ ਪ੍ਰੋਟੈਕਟ ਕੀਤਾ ਹੋਇਆ ਸੀਗਾ ਹਾਂਜੀ ਕਿ ਵੀ ਕੋਈ ਡਿੱਗ ਨਾ ਜਾਏ ਇੱਧਰ ਦੋਵੇਂ ਸਾਈਡਾਂ ਨੁੱਕਰਾਂ ਦੇ ਵਿੱਚ ਸੀਗਾ ਹੂੰ।
ਉਹਨੂੰ ਹਾਂ ਉੱਥੇ ਬੈਠੇ ਹਾਂ ਵੀ ਪੈਰਾਂ 'ਚ ਨਾ ਪੈਰਾਂ 'ਚ ਨਾ ਆਏ ਕਿਸੇ ਦੇ। ਉਹ ਵਾਹਵਾ ਵਾਇਆ ਉਹਨਾਂ ਖੁੱਲ੍ਹਾ ਉਧਰੋਂ ਦੀ ਬੰਦਾ ਉੱਪਰੋਂ ਦੀ ਲੰਘਦਾ ਸੀ।
ਆਟਾ ਰੱਖਿਆ। ਗੰਢ ਕਹਿੰਦੇ ਚੱਕੀ ਦਾ ਗੰਢ ਉਹ ਗੰਢ ਬਣਾਇਆ ਹੈ। ਗੰਢ ਚ ਆਟਾ ਡਿੱਗਣਾ।
ਤਿੰਨ ਨੰਬਰ ਕਮਰਾ ਦੋ ਨੰਬਰ ਕਮਰਾ।
ਹਾਂ ਕਮਰੇ ਵੀ ਹੁੰਦੇ ਸੀ ਤਿੰਨ ਨੰਬਰ ਕਮਰਾ ਮਾਮਾ ਜੀ ਦਾ ਤਿੰਨ ਦੋ ਨੰਬਰ ਕਮਰਾ ਉਹਨਾਂ ਦਾ।
ਹੈਂ ਹਾਂ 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 ਡਿਉਢੀ ਵਾਲਾ ਕਮਰਾ ਹਨਾ
ਹਾਂਜੀ।
ਇਹ ਹੈ ਕਿ ਆ ਜਿਹੜੀਆਂ ਚੀਜ਼ਾਂ ਹੁਣ ਹਨਾ ਬੱਚੇ ਜਿਹੜੇ ਆ ਜਿਸ ਤਰ੍ਹਾਂ ਹਵੇਲੀ ਜਾਂਦੇ ਉੱਥੇ ਵੇਖਦੇ ਆ ਹਨਾ।
ਡਿਉੜੀ।
ਹਾਂ ਹਾਂ।
ਤੇ ਅਸੀਂ ਤੇ ਚਲੋ ਘਰਾਂ 'ਚ ਵੇਖੀਆਂ ਹਨਾ ਚੱਕੀਆਂ ਮੈਨੂੰ ਲੱਗਦਾ ਸਾਡੇ ਤੱਕ ਹੀ ਇਹ ਪਤਾ ਹੋਊਗਾ ਵੀ
ਤੇ ਕੀ ਪਹਿਲਾਂ
ਮੈਂ ਬਿਲਕੁਲ ਇਹ ਸਾਡੇ ਤੱਕ
ਇਹ ਕੀ ਚੀਜ਼ਾਂ ਹੈ।
ਪਹਿਲਾਂ ਘਰਾਂ 'ਚ
ਸਾਡੇ ਤੱਕ
ਅੱਗੇ ਤੋਂ
ਆ ਵਾਸ਼ਰੂਮ
ਤਾਂ ਨਹੀਂ ਪਤਾ ਹੋਣਾ।
ਬਾਅਦ ਕਿੱਥੋਂ ਪਤਾ ਲੱਗਣਾ।
ਵਗੈਰਾ ਹੁਣ ਹੀ ਅਟੈਚ ਬਾਥਰੂਮ ਆ ਪਹਿਲਾਂ ਬਾਥਰੂਮ ਵੀ ਨਹੀਂ ਹੁੰਦੇ ਤੇ
ਅੱਗੇ ਬੱਚਿਆਂ ਨੂੰ
ਨਹੀਂ
ਕਿਤੇ ਉਹ ਬਾਹਰ ਟੋਇਆ ਜਿਹਾ ਪੁੱਟਿਆ ਹੋਣਾ ਤੇ ਸਾਈਡ ਤੇ ਡੈਡੀ ਨੇ ਤੇ ਉਹ ਲੱਕੜ ਜਿਹੀ ਦੇ ਨਾਲ ਇਹਦਾ ਕਾਨਿਆਂ ਨਾਲ ਉਹਦਾ ਪਰਦਾ ਕੀਤਾ ਹੋਣਾ ਏਦਾਂ ਸੀਟ ਰੱਖ ਕੇ ਉਹ ਤੇ ਘਰੇ ਹੁੰਦੀ ਤਕਰੀਬਨ ਜ਼ਿਆਦਾ ਬਾਹਰ ਜਾਈਦਾ ਸੀ ਚੱਪਲਾਂ ਸੁੱਟ ਆਇਆ ਕਰਨੀਆਂ ਉੱਥੇ ਟੋਏ 'ਚ ਚੱਪਲਾਂ ਡਿੱਗ ਜਾਇਆ ਕਰਨੀਆਂ।
ਨਹੀਂ ਸੀਟ ਸੀਟ ਵੀ ਹੁੰਦੀ, ਸੀਟ ਵੀ ਰੱਖੀ ਹੁੰਦੀ ਘਰ ਹੁੰਦੀ ਸੀਟ। ਸੀਟ ਹੀ ਰੱਖੀ ਹਾਂ।
ਘਰੇ ਆ ਕੇ ਡੇਲੀ ਆ ਕੇ ਕੁੱਟ ਪੈਣੀ।
ਨਹੀਂ ਤੇ ਬਾਹਰ ਹੀ ਜਾਂਦੇ ਹੁੰਦੇ ਸੀ ਲੋਕੀ ਹਨਾ ਵੀ
ਹਾਂ ਚੱਪਲਾਂ ਸਾਡੀਆਂ ਡਿੱਗ
ਹਾਂ।
ਟੋਇਲਟ ਬਾਹਰ ਹੀ ਜਾਣਾ ਖੇਤਾਂ 'ਚ ਹੀ ਜਾਣਾ ਪਹਿਲੋਂ
ਸਵੇਰੇ ਸਵੇਰੇ ਚੱਪਲਾਂ ਸੁੱਟ ਕੇ ਆ ਜਾਇਆ ਕਰਨਾ।
ਹਾਂ ਉੱਥੇ ਹਾਂਜੀ ਹਾਂਜੀ ਹਾਂਜੀ।
ਜਦੋਂ ਹੀ ਆਪਾਂ ਵੀ ਛੋਟੇ ਛੋਟੇ ਹੁੰਦੇ ਸੀ। ਮੇਰਾ ਤੇ ਇਹੀ ਹਾਲ ਹੁੰਦਾ ਸੀ ਕਿ ਮੈਂ ਜਦੋਂ ਜਾਣਾ ਨਾ ਤੇ ਪਹਿਲੋਂ ਮੈਂ ਪਹਿਲੋਂ ਉਹ ਝੁੰਡ ਜੇ ਬਣਾ ਕੇ ਜਾਂਦੀ ਹੁੰਦੀ ਸੀ ਬੀਬੀਆਂ ਚਾਰ ਪੰਜ ਜਣੀਆਂ ਨੇ ਇਕੱਠੀਆਂ ਹੋ ਕੇ ਜਾਣਾ।
ਹੋਰ ਉਹਨਾਂ ਉਹਨਾਂ ਜੋ ਘਰਾਂ ਦੀਆਂ ਬਾਰੀਆਂ ਇਕੱਠੀਆਂ ਲੈਣਾ ਆਹੋ।
ਜਾਂ ਸ਼ਾਮ ਨੂੰ ਜਾਣਾ ਜਿਹੜੀਆਂ ਨਵੀਂ ਜਿਹੜੀਆਂ ਭਾਜੀ ਨਵੀਆਂ ਵਹੁਟੀਆਂ ਹੁੰਦੀਆਂ ਸੀ ਨਾ ਜਿਹੜੀਆਂ ਨਵੀਆਂ ਵਹੁਟੀਆਂ ਉਹਨਾਂ ਨੂੰ ਝਿੰਮੀ ਲੈ ਕੇ ਜਾਣਾ ਉੱਤੇ ਲਾਲ ਰੰਗ ਦੀ।
ਐਡਾ
ਜਿਹਨੂੰ ਜਿਹਨੂੰ ਨਹੀਂ ਵੀ ਪਤਾ ਲੱਗੇ ਉਹਨੂੰ ਵੀ ਪਤਾ ਲੱਗੇ ਵੀ ਇਹ ਜਾਣ ਡੀਆਂ ਆ।
ਨਹੀਂ ਉਹ ਨਾ ਸਾਡੇ ਨਾ ਸਾਡੇ ਜਿਹੜਾ ਛੋਟਾ ਵਾਲੀ ਪਾਸੇ ਪੈਲੀਆਂ ਹੁੰਦੀਆਂ ਤੇ ਜਦ ਸਾਡੇ ਘਰ ਦੇ ਬਾਹਰ ਜਾਲੀ ਥਾਣੀ ਉਹ ਦਿਸਦੀਆਂ ਹੁੰਦੀ ਸੀ ਪੈਲੀ ਉਹਦੇ ਜਿਹੜੀਆਂ ਬੀਬੀਆਂ ਨੇ ਬੈਠੇ ਹੋਣਾ ਡੈਡੀ ਉੱਥੋਂ ਹੀ ਦਬਕਾ ਮਾਰਨਾ ਹਟਾ ਤੁਸੀਂ ਉਹਨਾਂ ਵਿਚਾਰੀਆਂ ਨੇ ਆਪਣੇ ਡੱਬੇ ਲੈ ਕੇ ਭੱਜ ਭੱਜ ਜਾਣਾ ਭੱਜ ਜਾਣਾ ਵੀ ਉਸਤਾਦ ਜੀ ਦੀ ਆਵਾਜ਼ ਆ ਗਈ।
ਬੇਬੇ ਵੀ ਨਾ ਹੱਦ
ਉਹ ਵੀ ਇਹ ਤੇ ਬੀਬੀ ਜਿਹਾ
ਬੇਬੇ ਤੂੰ ਜ਼ਿਆਦਾ ਹੀ ਖੋਲ ਜਾਂਦੀ ਆ।
ਉਹ ਨਿਆਣੇ
ਬਹੁਤਾ ਹੀ ਮਜ਼ਾ ਆਉਂਦਾ ਈ ਉਹ।
ਹੈਂ ਨਹੀਂ ਝਿੰਮੀ ਲੈ ਕੇ ਉੱਤੇ ਲਾਲ ਰੰਗ ਦੀ ਚੁੰਨੀ ਲੈ ਕੇ ਤੇ ਜਾਣਾ ਕਿਹੜਾ ਕੰਮ ਕਰਨ।
ਆ ਇੰਜ ਕਰਕੇ ਨਾ ਇੰਜ ਇੰਜ ਮੂੰਹ ਲਪੇਟ ਕੇ ਇੰਜ ਬੀਬੀਆਂ ਨੇ ਇੰਜ ਜਾਣਾ ਵੀ ਸਾਨੂੰ ਕੋਈ ਪਛਾਣੇ ਨਾ ਹੀ ਕੌਣ ਆ।
ਆਏ ਹਾਏ ਇਹ ਵਧੀਆ ਹੀ ਦਿਨ ਉਹ ਵੀ ਹਨਾ ਵੇਖ ਲਓ। ਸਾਰਿਆਂ ਨੂੰ ਪਤਾ ਲੱਗ ਜਾਣਾ ਵੀ ਹਾਂ ਹੁਣ ਚੱਲੀਆਂ ਬੀਬੀਆਂ।
ਤੇ ਪ੍ਰਤਾਪ ਭਾਈ ਯਾਦ ਹੈ ਜਦੋਂ ਆਪਾਂ ਮਤਲਬ ਜਦੋਂ ਹਨੇਰੀਆਂ ਆਉਣੀਆਂ ਤੇ ਅੰਬ ਡਿੱਗ ਜਾਣੇ ਡੈਡੀ ਨੇ ਸਾਨੂੰ ਬੋਰੀਆਂ ਫੜਾ ਕੇ ਤੇ ਭੇਜ ਦਿਆ ਕਰਨਾ ਵੀ ਚਲੋ ਜਾ ਕੇ ਅੰਬ ਚੁੱਕ ਕੇ ਲਿਆਓ ਅੰਬ ਚੁੱਕ ਕੇ ਲਿਆਓ।
ਹਾਂ ਅੰਬ ਉਹ ਬੜੀ ਔਖੀ ਡਿਊਟੀ ਲੱਗਦੀ ਹੁੰਦੀ ਮੈਨੂੰ।
ਸਾਡੀ ਡਿਊਟੀ ਐਡੀ ਔਖੀ ਹੁੰਦੀ ਉਹ ਸਖਤੇ ਸਖਤੇ ਡੈਡੀ ਨੇ ਕਹਿਣਾ ਜਿਹੜਾ ਜ਼ਿਆਦਾ ਅੰਬ ਲਿਆਊ ਉਹਨੂੰ ਜ਼ਿਆਦਾ ਅੰਬ ਚੁੱਕਣ ਨੂੰ ਦਊਂਗਾ।
ਹਾਂ। ਸਹੀ ਗੱਲ ਆ।
ਆਈ ਬੋਰੀਆਂ ਭਰ ਭਰ ਅੰਬ ਤੋੜ ਕੇ
ਪਰ ਨਹੀਂ ਸਭ ਨੂੰ
ਨਹੀਂ ਉਹ ਤੇ
ਲਿਆਉਣੇ ਆਪਾਂ।
ਬਰਾਬਰ ਮਿਲਦੇ ਹੁੰਦੇ ਸੀ ਇੱਕ ਤਰ੍ਹਾਂ।
ਮੈਂ ਮੈਂ ਜ਼ਿਆਦਾ ਮੈਂ ਜ਼ਿਆਦਾ ਲਿਆਂਦਾ ਰਿਹਾ ਮਤਲਬ ਮੈਨੂੰ ਤੇ ਦੋ ਥੈਲੇ ਦੇਣੇ ਉਹਨਾਂ ਨੇ ਕਰੀਬ ਕਰੀਬ ਮੇਰੀ ਬਾਂਹ ਜਿੰਨੇ ਵੱਡੇ ਐਡੇ ਦੋ ਦੋ ਢਾਈ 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 ਫੁੱਟ ਦੇ ਥੈਲੇ ਹੁੰਦੇ ਸੀ।
ਹਾਂ। ਬੋਰੀਆਂ ਹੱਥ 'ਚ ਫੜਾ ਦੇਣੀਆਂ।
ਤੇ ਤਿੰਨ ਕੁ ਥੈਲੇ ਦੇਣੇ ਡੈਡੀ ਨੇ ਤੇ ਦੋ ਕੁ ਥੈਲੇ ਭਰ ਲਿਆਉਣੇ ਮੈਂ ਅੰਬ ਦੇ।
ਤੇ ਇਹਨੇ ਅੰਬ ਫਿਰ ਕੀ ਕਰਨੇ?
ਤੇ ਅੰਬ ਫਿਰ ਮੈਂ ਗੁੱਸੇ ਨਾਲ
ਉਹ ਪਕਾਉਣੇ।
ਇਹ ਤੇ
ਗੁੱਸੇ ਨਾਲ ਉਹ ਵੀ ਅੰਬ ਪਾਣੇ ਜਿਹੜੇ ਕੱਚ
ਅਚਾਰ ਬਣਾਉਣੇ ਉਹਨਾਂ ਦੇ ਮੁਹਾਣੀ ਅਚਾਰ।
ਅੰਬਚੂਰ ਬਣਨਾ ਉਹਦਾ।
ਜਿਹੜੀਆਂ ਛੋਟੀਆਂ ਅੰਬੀਆਂ ਹੁੰਦੀਆਂ ਸੀ ਨਾ ਉਹ ਵੀ ਪਾ ਲੈਣੀਆਂ ਵਿੱਚ ਤੇ ਤੇ ਕੁਝ ਨਹੀਂ ਛੱਡਣਾ ਫਿਰ।
ਅੱਛਾ ਗੁੱਸੇ ਨਾਲ ਸਾਰਾ ਚੁੱਕ ਲਿਆਉਣਾ।
ਮੈਂ ਹਾਂ ਮੈਂ ਮੈਂ ਜਿੰਨਾ ਅੰਬ ਡਿੱਗਿਆ ਹੋਣਾ ਸਾਰਾ ਉਥੋਂ
ਜਿੰਨਾ ਅੰਬ ਡਿੱਗਿਆ ਹੋਣਾ ਸਾਰਾ ਚੁੱਕ ਕੇ ਲਿਆਉਣਾ।
ਕਹਿੰਦੇ ਕੋਈ ਅੰਬ ਨਹੀਂ ਦਿਸਣਾ ਚਾਹੀਦਾ ਡੈਡੀ ਜੀ ਇਹ ਕਹਿੰਦੇ ਹੁੰਦੇ ਸੀ। ਤੇ
ਅੱਛਾ।
ਹਾਂ।
ਕਹਿੰਦੇ ਕੋਈ ਅੰਬ ਨਹੀਂ ਦਿਸਣਾ ਚਾਹੀਦਾ ਮੈਨੂੰ ਮਤਲਬ ਕਿ ਕੁਝ ਕਹਿੰਦੇ ਨਹੀਂ ਕਿ ਵੀ ਮੈਂ ਮਾਰੂੰਗਾ ਜਾਂ ਕੁਝ ਵੀ ਪਰ ਉਹ ਦਬਕਾ ਹੀ ਐਸਾ ਹੁੰਦਾ ਸੀ ਕਿ ਵੀ ਨਹੀਂ ਕੰਮ ਕਰ ਲੈਣਾ
ਉਦੋਂ ਇਹ ਹੀ ਕਿ ਤਕਰੀਬਨ ਸਾਰੇ ਹੀ ਹਨਾ ਵੀ ਲਾਉਂਦੇ ਹੀ ਫਲ ਵਾਲੇ ਬੂਟੇ ਅਸੀਂ ਆਪਣੇ ਨਾਨਕੇ ਜਾਣਾ ਤਾਂ ਉੱਥੇ ਬਥੇਰੇ ਖਾਣੇ ਅੰਬ।
ਤੇ ਅਸੀਂ ਅਸੀਂ ਅੰਬ ਲੈ ਕੇ ਕਿੱਦਾਂ ਸਾਹੋ ਸਾਈ ਹੋ ਕੇ ਤੁਰੇ ਆਉਣਾ ਕਿੱਥੇ ਅੰਬ ਚੁਗਣ ਜਾਈਦਾ ਹੁੰਦਾ ਸੀ ਤੇ ਤੁਰ ਕੇ ਆਉਣਾ ਸਾਰੇ ਲੋਕੀ ਸਾਨੂੰ ਵੇਖਣਾ ਵੇ ਸਰਦਾਰਾਂ ਦੇ ਨਿਆਣੇ ਜਾਣ ਡੇ ਅੰਬ ਚੁਗਣ।
ਸਾਰੇ ਹਾਂ ਕਿ ਸਰਦਾਰ ਨਿਆਣੇ ਅੰਬ ਚੁੱਕਣ ਜਾਣ ਡਏ।
ਅੰਬ ਚੁੱਕ ਕੇ ਲਿਆਉਣ ਡਿਆ।
ਮਤਲਬ ਪਤਾ ਨਹੀਂ ਹਮੇਂ ਉਦੋਂ ਕੋਈ ਸ਼ਰਮ ਵੀ ਨਹੀਂ ਸੀ ਹੁੰਦੀ ਪਰ ਗੱਲ ਕੀ ਕਿ ਇਹ ਚੀਜ਼
ਹਾਂ। ਅਸੀਂ ਆਪਣੇ ਆਪ ਨੂੰ ਬਹਾਦਰੀ ਸਮਝਦੇ ਹੁੰਦੇ ਸੀ ਵੀ ਅਸੀਂ ਜ਼ਿਆਦਾ ਅੰਬ ਲੈ ਕੇ ਆਉਂਦੇ ਆ ਵੀ ਮਤਲਬ ਡੈਡੀ ਨੇ ਸਾਨੂੰ ਅੰਬ ਕਹਿੰਦੇ। ਇੱਕ ਸਾਡੀ ਡਿਊਟੀ ਹੁੰਦੀ ਸਵੇਰੇ ਸਵੇਰੇ ਵਾਰੀ ਸਿਰ ਉਹ ਥਾਲੀ ਖੜਕਾਉਂਦੀ ਹਲਾ ਚਿੜੀਓ ਹਲਾ ਕਾਵੋ ਛੱਲੀਆਂ ਤੇ ਕੋਈ ਤੋਤਾ ਚਿੜੀ ਨਹੀਂ ਬਹਿਣੀ ਚਾਹੀਦੀ। ਉਹ ਵਾਰੀ ਸਿਰ ਵਾਰੀ ਜਾਂਦੀ ਹੁੰਦੀ ਡੈਡੀ ਨੇ ਕਹਿਣਾ ਇੱਕ ਜਣਾ ਰੋਟੀ ਖਾ ਲਊਗਾ ਦੂਜਾ ਜਣਾ ਕਰੂਗਾ।
ਤੇ ਕਿਉਂ ਜੇ ਮੇਰੀ ਗੱਲ ਸੁਣੋ ਉਹਨਾਂ ਨੂੰ ਕਹਿਣਾ ਸੀ ਜੇ ਸਰਦਾਰਾਂ ਦੇ ਨਿ- ਸਰਦਾਰਾਂ ਦੇ ਨਿਆਣੇ ਅੰਬ ਖਾ ਸਕਦੇ ਤੇ ਚੁੱਕ ਕੇ ਕਿਉਂ ਨਹੀਂ ਲਿਆ ਸਕਦੇ ਵੀ ਇਹ ਕਿਉਂ ਗੱਲ ਹੋਈ?
ਇਹਨਾਂ ਨੇ ਨਾ ਆਹੋ ਨਹੀਂ ਨਹੀਂ ਜਦੋਂ ਸਾਡੀ ਡਿਊਟੀ ਹੁੰਦੀ ਨਾ ਸਵੇਰੇ ਉਹ ਥਾਲੀ ਖੜਕਾਉਣ ਵਾਲੀ ਗੁਰਪ੍ਰਤਾਪ ਭਾਈ ਦੀ ਆਦਤ ਹੁੰਦੀ ਇਹਨਾਂ ਨੇ ਹੌਲੀ ਹੌਲੀ ਰੋਟੀ ਖਾਣੀ ਸਭ ਤੋਂ ਲੇਟ ਇਹਨਾਂ ਨੇ ਆਉਣਾ ਉੱਤੇ ਵੀ ਮੇਰੀ ਵਾਰੀ ਜਿਹੜੀ ਆ ਉਹ ਹਾਂ ਬੜੀ ਭੈੜੀ ਚੀਜ਼ ਹੁੰਦੀ ਹੈ ਵੀ ਐਡਾ
ਆਹ ਇਹ ਚੀਜ਼ ਇਹ ਮੈਨੂੰ ਚੇਤਾ ਆ ਗਈ ਵਾਕਈ ਭਾਜੀ ਏਦਾਂ ਕਰਦੇ ਸੀ
ਨਹੀਂ
ਖਿਸਕਦਾ ਨਹੀਂ ਇਹਨੇ ਨਾ
ਕਿ ਭਾਜੀ ਤੁਸੀਂ ਕਰਦੇ ਸੀ ਇਹ
ਮੈਂ ਮੈਨੂੰ ਮੈਨੂੰ ਧਿਆਨ ਨਹੀਂ ਮੈਨੂੰ ਧਿਆਨ ਨਹੀਂ
ਹਾਂ ਭਾਵੇਂ ਹੁਣ ਤੁਹਾਨੂੰ ਧਿਆਨ ਨਹੀਂ ਪਰ ਸਾਨੂੰ ਧਿਆਨ ਆ ਨਾ ਅਸੀਂ ਡਿਊਟੀ ਜੋ ਦਿੱਤੀ।
ਤੇਰੀ ਤੇਰੀ ਗੱਲ ਤੋਂ ਮੈਨੂੰ ਚੇਤਾ ਆਇਆ ਹਾਂ
ਨੂੰ ਅਸੀਂ ਸਭ ਤੋਂ ਜ਼ਿਆਦਾ ਡਿਊਟੀ ਦੇਣੀ ਇਹਨਾਂ ਨੇ ਫਿਰ ਬਾਅਦ ਚ ਪਤਾ ਇਹਨਾਂ ਪਤਾ ਕੀ ਕਰਨਾ ਜਦੋਂ ਸਾਡਾ ਟਾਈਮ ਹੋ ਜਾਂਦਾ ਸੀ ਨਾ ਉੱਥੇ ਥਾਲੀ ਸੁੱਟ ਕੇ ਆ ਜਾਣਾ।
ਤੇਰੀ ਗੱਲ ਤੋਂ ਮੈਨੂੰ ਚੇਤਾ ਆਇਆ ਭਾਜੀ ਏਦਾਂ ਕਰਦੇ ਸੀ।
ਮੇਰੀ ਵੀ ਮੇਰਾ ਹੋ ਗਿਆ ਕੰਮ ਬਸ ਇੰਨਾ ਟਾਈਮ ਨਹੀਂ ਮੈਂ ਥਾਲੀ ਖੜਕਾ ਸਕਦਾ ਇਹ ਹੁਣ
ਹਾਂ ਬਿਲਕੁਲ ਬਿਲਕੁਲ ਹਾਂ
ਹੋ ਹੋ ਸਕਦਾ ਇਹਨਾਂ ਦੇ ਸਾਰੇ ਸਾਰਿਆਂ ਤੋਂ ਮੈਂ ਅਹ,
ਤੁਹਾਡੀ ਵਾਰੀ ਆ।
ਜ਼ਿਆਦਾ ਕੰਮ ਕੀਤਾ ਹੈ।
ਜ਼ਿਆਦਾ
ਨਹੀਂ ਨਹੀਂ ਜ਼ਿਆਦਾ ਕੰਮ ਦੀ ਗੱਲ ਨਹੀਂ ਕਰਦਾ। ਮੈਂ ਕਿਹਾ ਕਈ ਵਾਰੀ ਬੱਚੇ ਵੱਡੇ ਹੋ ਜਾਂਦੇ ਆ ਨਾ ਤੇ ਉਹਨਾਂ ਨੂੰ ਸਮਝ ਜ਼ਿਆਦਾ ਹੋ ਜਾਂਦੀ ਹੈ ਕਿ ਮੈਂ ਕਿੱਦਾਂ ਬਚਣਾ ਇਸ ਚੀਜ਼ ਤੋਂ।
ਹਾਂ ਬਿਲਕੁਲ ਬਿਲਕੁਲ ਇਹ ਚੀਜ਼ ਹੈਗੀ ਆ ਸਿਆਣਪ ਆ ਜਾਂਦੀ ਹੈ ਨਾ ਹੌਲੀ
ਇਹ ਚੀਜ਼ ਜ਼ਿਆਦਾ ਆ ਜਾਂਦੀ ਹੈ ਤੇ ਹੋ ਸਕਦਾ ਇਸ ਤਰ੍ਹਾਂ ਕਰਕੇ ਹੋਇਆ ਹੋਵੇ। ਹੂੰ।
ਇਹ ਜ਼ਿਆਦਾ ਹੀ ਸਿਆਣੇ ਸੀ ਇਹਨਾਂ ਨੇ ਇੱਥੇ ਜਦੋਂ ਇੱਥੇ ਸ਼ਹਿਰ ਆ ਗਏ ਤੇ ਸ਼ਹਿਰ ਇਹਨਾਂ ਨੇ ਆਪਣੀ ਅਲਮਾਰੀ ਵੱਖਰੀ ਰੱਖ ਲਈ ਹੁੰਦੀ ਸੀ।
ਹੌਲੀ।
ਇਹਨਾਂ ਨੇ ਭਾਈ ਇਹਨਾਂ ਨੇ ਅਲਮਾਰੀ ਨੂੰ ਤਾਲਾ ਮਾਰਿਆ ਹੁੰਦਾ ਸੀ ਐਡਾ ਕੁ ਨਿੱਕੀ ਜਿਹੀ ਤਾਲੀ ਮਾਰੀ ਹੁੰਦੀ ਸੀ। ਉਹ ਚ ਰੁਪਈਏ ਰੁਪਈਏ ਇਕੱਠੇ ਕਰਨੇ ਦੋ ਦੋ ਰੁਪਏ ਦੇ ਦੁੱਪੜ ਇਕੱਠੇ ਕਰਨੇ। ਇੱਕ ਵਾਰ ਇਹਨਾਂ ਦਾ ਤਾਲਾ ਖੁੱਲ੍ਹਿਆ ਰਹਿ ਗਿਆ ਉਹ ਇਹ ਚੱਲ ਗਏ ਇੱਥੇ ਅ, ਅ, ਸਾਈਕਲ ਤੇ ਜਾਂਦੇ ਹੁੰਦੇ ਸੀ ਸਕੂਲ ਪੜ੍ਹਨ ਤੇ ਅਲਮਾਰੀ ਖੁੱਲ੍ਹੀ ਰਹਿ ਗਈ ਤੇ ਮੈਂ ਭਾਈ ਉਹ ਚੋਂ ਦੁੱਪੜ ਕੱਢ ਲਿਆ। ਮੈਂ ਮੈਨੂੰ ਬੜੀ ਖੁਸ਼ੀ ਹੋਈ ਵੀ ਗੁਰਪ੍ਰਤਾਪ ਭਾਈ ਦੀ ਬਾਰੀ ਅੱਜ ਖੁੱਲ੍ਹੀ ਆ। ਮੈਂ ਉਹ ਚੋਂ ਦੁੱਪੜ ਕੱਢ ਲਿਆ ਇਹਨਾਂ ਨੇ ਤੇ ਉਹ ਦੁੱਪੜ ਦਾ ਮੇਰੇ ਨਾਲ ਜਿਹੜੀ ਲੜਾਈ ਕੀਤੀ ਵੀ ਇਹ ਮੇਰਾ ਤੂੰ ਹੱਥ ਲਾਇਆ ਤੇ ਲਾਇਆ ਕਿ ਦੁੱਪੜ ਉੱਥੇ ਹੀ ਰੱਖ। ਇਹ 2 ਰੁਪਏ ਵਾਲਾ ਦੁੱਪੜ ਉੱਥੇ ਹੀ ਰੱਖ ਬਸ 10 ਰੁਪਏ 10 ਪੈਸੇ ਵਾਲਾ ਦੁੱਪੜ ਹੀ ਉਹ। ਉਹ ਮੈਂ ਉੱਥੇ ਹੀ ਰੱਖਿਆ ਗੁਰਪ੍ਰਤਾਪ ਭਾਜੀ ਬੜਾ ਲੜਦੇ ਹੁੰਦੇ ਆਪਣੀ ਚੀਜ਼ ਨੂੰ ਹੱਥ ਨਹੀਂ ਲਾਉਣ ਦਿੰਦੇ ਹੁੰਦੇ।
ਦਸੀ ਦਸੀ।
ਬੜੀ ਸੋਹਣੀ ਸਜਾਵਟ ਕੀਤੀ ਹੁੰਦੀ ਕਿਤਾਬਾਂ ਐ ਪੈਨ ਪੈਨਸਲਾਂ ਏਦਾਂ ਪੈਸੇ ਕਾਲਜ ਚ ਦੁੱਪੜ।
ਅਜੇ ਵੀ ਇਹ ਚੀਜ਼ ਹੈਗੀ ਆ ਪਰ ਹੁਣ ਥੋੜ੍ਹੀ ਜਿਹੀ ਘਟ ਗਈ ਆ।
ਬਹੁਤ ਵਧੀਆ ਮੇਨਟੇਨ ਕਰਕੇ ਅਲਮਾਰੀ
ਹੁਣ ਆਪਣੇ ਸਿਰਹਾਣੇ ਲਾਗੇ ਇੰਨਾ
ਉਹ ਪੁਰਾਣੇ
ਰੱਖਦੇ ਹੁੰਦੇ ਸੀ ਆਪਣੀ।
ਖਲਾਰਾ ਪਾਇਆ ਹੁੰਦਾ ਤਾਰਾਂ ਦਾ।
ਪੁਰਾਣੇ ਮੀਟਰ ਹੁੰਦੇ ਸੀ ਨਾ ਜਿਹੜੇ ਉਹ ਡੈਡੀ ਨੇ ਇੱਕ ਨਾ ਮਤਲਬ ਸਪੈਸ਼ਲੀ ਇੱਕ ਛੋਟਾ ਜਿਹਾ ਬਾਕਸ ਏਦਾਂ ਕਰਕੇ ਜਦੋਂ ਸੰਦੂਕੜੀ ਟਾਈਪ ਦਾ ਇੰਨਾ ਬਾਕਸ ਜਿੱਦਾਂ ਇਹ ਇਹ ਬਾਕਸ ਹੈ ਨਾ ਇੱਦਾਂ ਕਰਕੇ ਖੋਲ੍ਹੋ ਇਹਨੂੰ ਤੇ ਇਹਦਾ ਲੰਬਾ ਦਾ ਲੰਬਾ ਬਾਕਸ ਮੈਂ ਕਾਫੀ ਚਿਰ ਸਾਂਭ ਕੇ ਰੱਖਿਆ।
ਬਹੁਤ।
ਉਹਨਾਂ ਨੇ ਆਪਣੀ ਅਲਮਾਰੀ ਸਾਂਭ ਕੇ ਰੱਖਿਆ ਹੁੰਦਾ ਸੀ ਤੇ ਉਹ 'ਚ ਉਹਨਾਂ ਨੇ ਇੱਕ ਮੀਟਰ ਦਾ ਇੱਕ ਨਟ ਹੁੰਦਾ ਸਪੈਸ਼ਲ ਨਟ ਹੁੰਦਾ ਸੀਗਾ। ਉਹ ਦਿੱਤਾ ਸੀ ਮੈਨੂੰ ਕਿ ਇਹ ਸੰਭਾਲ ਕੇ ਰੱਖੀਂ। ਤੇ ਉਹ ਕੁਦਰਤੀ ਮਤਲਬ ਐਦਾਂ ਹੱਥ ਲੱਗਦਾ ਹੀ ਨਹੀਂ ਚੀਜ਼ਾਂ ਨੂੰ। ਉਸ ਉਹ ਬਾਕਸ ਦੇ ਵਿੱਚ ਕਿੰਨਾ ਚਿਰ ਘੱਟੋ ਘੱਟ ਵੀ 12 15 ਸਾਲ ਮੈਂ ਸਾਂਭ ਕੇ ਰੱਖਿਆ ਨਟ। ਮੁੜ ਕੇ ਆ ਜਾ ਕੇ ਫਿਰ ਬਾਅਦ ਚ ਸੁੱਟਿਆ। ਮੈਂ ਹੁਣ ਹੁਣ ਮੀਟਰ ਵੀ ਸਰਕਾਰਾਂ ਨੇ ਚੇਂਜ ਕਰ ਤੇ ਹੁਣ ਉਹ ਕਹਿੰਦਾ ਹੁਣ ਕਾ ਸਾਹਮਣੇ ਪਿੱਤਲ ਦਾ ਨਟ ਨਟ ਉਹ ਏਦਾਂ ਕਰਕੇ ਐਂਡ 'ਚ ਚੂੜੀ ਹੁੰਦੀ ਸੀ।
ਲਓ ਜੀ ਪੁਰਾਣੀਆਂ ਗੱਲਾਂ ਸਾਡੀਆਂ ਤੇ ਇਹੋ ਜਿਹੀਆਂ ਆ ਪੁਰਾਣੀਆਂ ਗੱਲਾਂ ਸਿੱਧੀਆਂ ਸਾਦੀਆਂ ਜੀਆਂ।
ਹਨਾ ਭਾਈ ਲੋਕਾਂ
ਸੰਭਾਲਣ ਬਹੁਤ ਵਧੀਆ।
ਮਿਡਲ ਫੈਮਿਲੀ ਦੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਮਿਡਲ ਕਲਾਸ ਬੰਦਿਆਂ ਦੀਆਂ ਹਨਾ। ਹਾਈ ਫਾਈ ਦੀਆਂ ਕੁਝ ਹੋਰ ਹੁੰਦੀਆਂ ਹੋਣਗੀਆਂ ਸਾਡੀਆਂ ਤਾਂ ਇਹੋ ਜਿਹੀਆਂ ਹੀ ਆ ਸਾਦਾ ਜਿਹਾ ਸਾਡਾ ਜੀਵਨ।
ਨਹੀਂ ਵੈਸੇ ਇੱਕ ਗੱਲ ਭਾਜੀ ਨੇ ਬੜਾ ਸਾਦਾ ਜਿਹਾ ਭਾਜੀ ਮਤਲਬ ਕੋਈ ਸ਼ੌਕ ਨਹੀਂ ਸੀ।
ਹੁਣ ਵੀ ਤੇ ਆਪਾਂ ਸਟਾਈਲ ਇਹੋ ਜਿਹਾ ਹੀ ਆ ਸਾਦਾ ਜਿਹਾ ਕੋਈ ਆਪਾਂ ਬੜਾ ਹਾਈ ਫਾਈ ਨਹੀਂ ਹੈਗਾ।
ਨਹੀਂ ਪਰ ਜਿੱਦਾਂ ਹੁਣ ਅੱਜ ਕੱਲ ਦੇ ਬੱਚੇ ਵੇਖਿਆ ਨਾ ਭਾਬੀ ਜੀ ਜਿੱਦਾਂ ਹੁਣ
ਹਾਂਜੀ ਹਾਂਜੀ ਨੀਨੀ ਆ ਗਈ? ਲੈ ਲਓ ਜੀ ਬੱਚਿਆਂ ਨੂੰ ਨੀਨੀ ਆ ਗਈ ਤੇ ਆਪਣਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ।
ਅੱਜ ਕੱਲ ਦੇ ਜਿਹੜੇ
ਮਿਲਦੇ ਹਾਂ ਜੀ ਕੱਲ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ ਸਾ।
ਹਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।